ਜਿਹੜੇ ਲੋਕ 3, 3.5 ਸਾਲ ਹੋ ਗਏ, ਜਿਹੜੇ ਲੋਕ ਇੱਕ ਬਦਲਾਅ ਦੀ ਆਸ ਕਰਦੇ ਸੀ, ਜਿਨ੍ਹਾਂ ਹੋ ਕੀ ਰਿਹਾ ਪੰਜਾਬ ਦੀ ਧਰਤੀ ਤੇ? ਕੋਈ ਵੀ ਜਮਹੂਰੀ ਸੰਘਰਸ਼ ਹੋਵੇ, ਚਾਹੇ ਉਹ ਕਿਸਾਨਾਂ ਦਾ, ਚਾਹੇ ਉਹ ਮਜ਼ਦੂਰਾਂ ਦਾ, ਚਾਹੇ ਮੁਲਾਜ਼ਮਾਂ ਦਾ ਜਾਂ ਕਿਸੇ ਵੀ ਵਰਗ ਦਾ, ਸਰਕਾਰ ਨੇ ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦੇ ਦਿੱਤੀਆਂ ਵੀ ਕੁਚਲੋ। ਪੁਲਿਸ ਦੀਆਂ ਵਾਂਗਾਂ ਖੁੱਲ੍ਹੀਆਂ ਕਰ ਦਿੱਤੀਆਂ ਕਿ ਪੁਲਿਸ ਰਾਜ ਬਣਾਓ ਪੰਜਾਬ ਦੇ ਵਿੱਚ। ਭੂਤਰੀ ਹੋਈ ਪੁਲਿਸ ਇੱਕ ਕਰਨਲ ਲੈਵਲ ਦੇ ਅਧਿਕਾਰੀ ਨੂੰ ਵੀ ਕਹਿੰਦੀ ਆ ਵੀ ਤੇਰਾ ਝੂਠਾ ਮੁਕਾਬਲਾ ਬਣਾ ਦਿਆਂਗੇ, ਮੁਕਾਬਲਾ ਬਣਾ ਦਿਆਂਗੇ। ਪੇਚ ਖੁੱਲ੍ਹਦੇ ਨੇ। ਆ ਮੰਡੌੜ ਵਾਲੇ ਮੁਕਾਬਲੇ 'ਚ ਵੀ ਪੇਚ ਖੁੱਲ੍ਹਣਗੇ, ਸੱਚ ਨੇ ਬਾਹਰ ਆਉਣਾ। ਪਰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਮਾਨ ਸਾਹਿਬ, ਪੰਜਾਬ ਨਾਬਰੀ ਦੀ ਧਰਤੀ ਹੈ। ਤੂੰ ਕਹਿੰਦਾ ਨਾ ਮੈਂ ਜਾਣਦਾ ਇੱਥੋਂ ਦੇ ਸੁਭਾਅ ਨੂੰ, ਤੇਰੇ ਅੰਦਰ ਭੰਡਾਂ ਵਾਲੀ ਜਿਹੜੀ ਵੈਰਾਈਟੀ ਸੀ, ਉਹਦੇ ਵਿੱਚ ਅਮਿਤ ਸ਼ਾਹ ਆ ਕੇ ਬਹਿ ਗਿਆ। ਤੂੰ ਚੁਟਕਲਾ ਹੀ ਸਮਝ ਰੱਖਿਆ, ਤੂੰ ਜੁਮਲਾ ਹੀ ਸਮਝ ਰੱਖਿਆ। ਪੰਜਾਬ ਨਾਬਰੀ ਦੀ ਧਰਤੀ ਹੈ, ਜਿਸ ਨੇ ਵੀ ਇਸ ਨਾਲ ਟੱਕਰ ਲੈਣ ਦੀ ਕੋਸ਼ਿਸ਼ ਕੀਤੀ, ਮੂੰਹ ਦੀ ਖਾਧੀ ਹੈ, ਤੂੰ ਵੀ ਮੂੰਹ ਦੀ ਖਾਏਗਾ, ਇਹ ਅੱਜ ਤੈਨੂੰ ਅਸੀਂ ਕਹਿ ਕੇ ਚੱਲੇ ਹਾਂ। ਆ ਸਿੰਚਾਈ ਮੰਤਰੀ ਜਿਹਦੀ ਸ਼ਹਿ ਤੇ ਨਿਰਭੈ ਤੇ ਹਮਲਾ ਹੋਇਆ, ਕਰੋੜ ਤੋਂ ਉੱਪਰ ਦੀ ਜ਼ਮੀਨ ਹੈ ਔਰ ਭੂ ਮਾਫੀਆ ਨੂੰ ਮੁਨਾਫਾ ਚਾਹੀਦਾ। ਹਮਲਾ ਹੋ ਗਿਆ, ਇੱਕ ਮਹੀਨੇ ਤੋਂ ਉੱਪਰ ਹੋ ਗਿਆ। ਜਿੱਦਣ ਉਹਦਾ ਘਰ ਜ਼ਿਲ੍ਹੇ ਵਾਲਿਆਂ ਨੇ ਘੇਰਿਆ ਸੀ ਮੰਤਰੀ ਦਾ, ਡੀਐਸਪੀ ਮੂਨਕ ਨੇ ਵਾਅਦਾ ਕੀਤਾ ਸੀ ਕਿ ਤੁਹਾਨੂੰ ਅੱਗੇ ਸ਼ਿਕਾਇਤ ਦਾ ਮੌਕਾ ਨਹੀਂ ਦਵਾਂਗੇ। ਆ ਜਿਹੜਾ ਇੱਕ ਬੰਦਾ ਫੜ ਕੇ ਜਵਾਈਆਂ ਵਾਂਗ ਸੇਵਾ ਕਰਨ ਲੱਗੇ ਹੋਏ ਆ, ਉਹਦੀ ਸ਼ਿਕਾਇਤ ਨਹੀਂ, ਸਾਨੂੰ ਤਾਂ ਸ਼ਿਕਵੇ ਨੇ। ਅੱਜ ਇੱਥੋਂ ਪੁੱਛਣਾ ਚਾਹੁੰਦੇ ਆ, ਜੇ ਤੁਹਾਡੇ ਤੋਂ ਗ੍ਰਿਫਤਾਰ ਨਹੀਂ ਹੁੰਦੇ ਤਾਂ ਦੱਸ ਦਿਓ, ਇਨਸਾਫ ਅਸੀਂ ਆਪ ਕਰ ਲਾਂਗੇ। ਜਰਾ ਕੁ ਕਹਿ ਤਾਂ ਸਹੀ ਐਸਐਸਪੀ, ਇਨਸਾਫ ਤੈਨੂੰ ਸ਼ਾਮ ਤੱਕ ਕਰਕੇ ਦਿਖਾ ਦਿਆਂ।